ਕੀ ਮਸਲਾ ਕੀ ਹੈ?
ਮਸਲਾ ਕੁਝ ਨਹੀਂ ਹੈ ਜੀ, ਸਟੇਜ ਤੇ ਆਏ ਜੀ, ਪੈਸੇ ਲਿੱਤੇ ਸਾਡੇ ਕੋਲੋਂ ਪੂਰੇ, ਸਟੇਜ ਤੇ ਆਏ, ਅੱਧਾ ਘੰਟਾ ਗਾਇਆ, 20-25 ਮਿੰਟ ਹੀ, ਅੱਧਾ ਘੰਟਾ ਤਾਂ ਹੈਲੋ ਹੈਲੋ ਹੀ 10 ਮਿੰਟ ਦਾ ਕਰੀ ਗਿਆ, 20-25 ਮਿੰਟ ਗਾਇਆ ਤੇ ਜਦੇ ਉੱਤਰ ਕੇ ਗੱਡੀ ਲੈ ਕੇ ਨਿਕਲ ਗਿਆ ਜੀ। ਰੀਜ਼ਨ ਦੱਸੋ ਸਾਨੂੰ ਵੀ ਸਾਡਾ ਪ੍ਰੋਗਰਾਮ ਕਿਉਂ, ਸਾਡਾ 40 ਲੱਖ ਰੁਪਏ ਲੱਗਿਆ ਹੋਇਆ ਪ੍ਰੋਗਰਾਮ ਤੇ, ਤੁਸੀਂ ਕਿਉਂ ਖਰਾਬ ਕੀਤਾ?
ਅੱਛਾ, ਕਿੰਨੇ ਪੈਸਿਆਂ 'ਚ ਤੁਹਾਡੀ ਗੱਲਬਾਤ?
ਪੈਸੇ ਸਾਡੇ ਜੀ 6 ਲੱਖ ਰੁਪਏ ਲਿੱਤਾ ਜੀ ਇਹਨਾਂ ਨੇ, 5,90,000 ਰੁਪਏ ਜੀ।
ਤੁਸੀਂ ਕੈਸ਼ ਦਿੱਤਾ ਹੈ, ਕਿਵੇਂ ਟ੍ਰਾਂਸਫਰ ਕਰਿਆ?
ਕੋਈ ਟ੍ਰਾਂਸਫਰ ਵੀ ਹੋਇਆ ਹੋਇਆ ਪਹਿਲਾਂ ਜਿਹੜਾ ਬੁਕਿੰਗ ਅਮਾਉਂਟ ਸੀ, ਬਾਕੀ ਉੱਥੇ ਚੜ੍ਹਨ ਤੋਂ ਪਹਿਲਾਂ ਕੈਸ਼ ਲਿੱਤਾ ਉਹਨੇ।
ਇਸ਼ੂ ਹੋਇਆ, ਕੀ ਵਿਵਾਦ ਹੋਇਆ ਜੀ?
ਵਿਵਾਦ ਇਹ ਕੁਛ ਨਹੀਂ, ਸਾਡੇ ਭਰਾਵਾਂ ਨੇ ਦੇਖੋ ਜੀ, ਉਰੇ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲ੍ਹਿਆ, ਸਾਡੇ ਏਰੀਏ ਦੇ ਵਿੱਚ ਖੋਲ੍ਹਿਆ ਪਹਿਲਾਂ ਤਾਂ ਮੋਰਿੰਡੇ, ਹੈ ਨਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਸਾਊਂਡ ਦੀ ਥੋੜ੍ਹੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਛ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ, ਹੈ ਨਾ। ਮਤਲਬ ਮੈਨੂੰ ਉੱਥੇ ਸੁਣਿਆ ਵੀ ਪੈਕਅਪ, ਹੈ ਨਾ, ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ, ਤੇ ਮੈਨੂੰ ਸ਼ੋਰ ਇੰਨਾ ਜ਼ਿਆਦਾ ਸੀਗਾ ਤੇ ਤਾਂ ਕਰਕੇ ਜੀ।
ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ, ਮਸਲਾ ਤਾਂ ਹੀ ਨਹੀਂ ਸੀ। ਮਸਲਾ ਨਿਬੜਨਾ ਕੀ ਹੈ, ਸਾਡਾ ਕਿਹੜਾ ਕੋਈ ਰੌਲਾ ਸੀ ਵੱਟ ਦਾ। ਹਾਂਜੀ, ਤੇ ਪੇਮੈਂਟ ਵਾਲਾ ਇਹ ਪਹਿਲਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ, ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋਈ ਸੀ। ਹਾਂਜੀ।
ਪੇਮੈਂਟ ਦਾ ਕੋਈ ਰੌਲਾ ਨਹੀਂ ਸੀ?
ਨਹੀਂ ਹੈਗਾ ਵੀਰ ਜੀ। ਹਾਂ, ਹੋਰ ਦੱਸ, ਟੈਕਨੀਕਲ ਇਸ਼ੂ ਸੀਗਾ ਜੀ। ਹਾਂਜੀ, ਉਹਦੇ ਕਰਕੇ। ਨਹੀਂ, ਸੌਰਟ ਆਊਟ ਆ ਵੀਰੇ, ਆਬਵੀਅਸਲੀ ਜੀ।